ਅੱਛਾ, ਕਦੀ ਅਜਿਹਾ ਹੋਇਆ ਵੀ ਤੁਸੀਂ ਇਕੱਲੇ ਗਏ ਹੋਵੋ ਕਿਸੇ ਪ੍ਰੋਗਰਾਮ 'ਤੇ ਜਾਂ ਕੁਛ ਅਜਿਹਾ ਹੋ ਗਿਆ ਹੋਏ, ਤੁਸੀਂ Bouncers ਨਾ ਖੜ੍ਹੇ ਹੋਣ?
ਇੱਕ ਵਾਰੀ ਬਾਊਂਸਰ ਨਾਲ ਲਿਜਾਣ ਨਾਲ ਪੰਗਾ ਹੋ ਗਿਆ ਸੀਗਾ।
ਕੀ ਪੰਗਾ ਹੋਇਆ ਸੀ?
ਉਹ ਮੈਂ ਇੱਕ ਵਾਰੀ ਲੈ ਗਿਆ ਤੇ ਉਹ ਮੈਂ ਕੋਈ ਮੁੰਡਾ ਸੀਗਾ, ਹੁੰਦੇ ਤਾਂ ਮੁਹੱਬਤ ਕਰਨ ਵਾਲੇ ਹੀ ਨੇ, ਪਰ ਉਹਨੇ ਥੋੜ੍ਹਾ ਜਿਹਾ ਜਿੱਦਾਂ ਨਸ਼ਾ ਕੀਤਾ ਹੋਇਆ ਸੀਗਾ ਮੁੰਡੇ ਨੇ।
ਅੱਛਾ ਜੀ।
ਉਹ ਆ ਕੇ ਫੋਟੋ ਕਰਾਉਣੀ ਚਾਹੁੰਦਾ ਸੀਗਾ, ਉਹ ਮੇਰੇ ਬਾਊਂਸਰ ਨੇ ਉਹਨੂੰ ਪਹਿਲਾਂ ਹੀ ਰੋਕ ਦਿੱਤਾ।
ਹੂੰ।
ਉਹ ਦੋ ਵਾਰੀ ਰੋਕਿਆ, ਤੀਸਰੀ ਵਾਰ ਉਹ 7-8 ਜਾਣੇ ਸੀਗੇ, ਉਹ ਉੱਠ ਕੇ ਚਲੇ ਗਏ। ਉਸ ਤੋਂ ਬਾਅਦ ਜਦੋਂ ਅਸੀਂ ਪ੍ਰੋਗਰਾਮ ਕਰਕੇ ਨਿਕਲੇ ਤਾਂ ਉਹਨਾਂ ਨੇ ਜਿਹੜੇ ਮੋੜ ਤੋਂ ਅਸੀਂ ਲੰਘਣਾ ਸੀ, ਉੱਥੇ ਉਹ ਤਲਵਾਰਾਂ ਲੈ ਕੇ ਖੜ੍ਹੇ ਹੋਏ। ਫਿਰ ਮੇਰੇ ਬਾਊਂਸਰ ਸੀਗੇ ਨਾਲ ਦੋ ਮੁੰਡੇ, ਉਹ ਉਤਰੇ, ਉਤਰ ਕੇ ਕਹਿੰਦੇ ਆ ਕਿ ਭਾਜੀ ਤੁਸੀਂ ਵਿੱਚ ਹੀ ਬੈਠੇ ਹੋ, ਕੋਈ ਨਾ ਅਸੀਂ ਇਹਨਾਂ ਨੂੰ ਕਰਦੇ ਹਾਂ ਗੱਲ ਇਹਨਾਂ।
ਹੂੰ, ਹੂੰ।
ਮੈਂ ਕਿਹਾ ਹੁਣ ਇਹ ਤੁਹਾਡੇ ਕੰਮ ਕਰਨ ਵਾਲਾ ਨਹੀਂ ਹੈਗਾ, ਇੱਥੇ ਐਦਾਂ ਨਹੀਂ ਲੰਘਿਆ ਜਾਣਾ।
ਹੂੰ। ਬਿਲਕੁਲ।
ਜੇ ਤੁਸੀਂ ਇਹਨਾਂ ਨਾਲ ਅੜੋਗੇ, ਉਹਨਾਂ ਕੋਲ ਤਿੱਖੇ ਹਥਿਆਰ ਨੇ, ਉਹ ਤੁਹਾਡੇ ਮਾਰ ਸਕਦੇ ਆ, ਤੁਸੀਂ ਬੈਠੋ ਵਿੱਚ।
ਹੂੰ। ਬਿਲਕੁਲ।
ਮੈਂ ਬਾਹਰ ਨਿਕਲਿਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਕੀ ਪ੍ਰੋਬਲਮ ਕੀ ਹੈ?
ਹੂੰ।
ਕਹਿੰਦੇ ਭਾਈ ਸਾਹਿਬ ਤੁਹਾਡੇ ਬਾਊਂਸਰ ਨੂੰ ਕੁੱਟਣਾ, ਉਹਨੇ ਮੈਨੂੰ ਫੋਟੋ ਨਹੀਂ ਕਰਾਉਣ ਦਿੱਤੀ।
ਅੱਛਾ।
ਮੈਂ ਕਿਹਾ ਯਾਰ ਫੋਟੋ ਦੀ ਗੱਲ ਹੈ ਨਾ, ਤੁਸੀਂ ਹੁਣ ਕਰਾ ਲਓ।
ਹੂੰ। ਹੂੰ।
ਮੈਂ ਕਿਹਾ ਆਪਣੇ ਹਥਿਆਰ ਰੱਖੋ ਪਰੇ ਅਤੇ ਤੁਸੀਂ ਮੇਰੇ ਨਾਲ ਫੋਟੋਆਂ ਕਰਾ ਲਓ।
ਕਿਆ ਬਾਤ ਹੈ। ਹੂੰ।
ਉਹਨਾਂ ਨੇ ਬੜੇ ਸਿਆਣੇ ਨਿਕਲੇ ਉਹ ਇਸ ਗੱਲੋਂ, ਧੰਨਵਾਦ ਵੀ ਉਹਨਾਂ ਦਾ ਕਿ ਉਹਨਾਂ ਨੇ ਕੋਈ ਖਰੂਦ ਨਹੀਂ ਕੀਤਾ।
ਹੂੰ।
ਉਹਨਾਂ ਨੇ ਇੱਕ ਇੱਕ ਜਾਣੇ ਨੇ ਆਪਣਾ ਹਥਿਆਰ ਪਰੇ ਰੱਖਿਆ ਅਤੇ ਮੇਰੇ ਨਾਲ ਫੋਟੋਆਂ ਕਰਾਈਆਂ ਸਾਰਿਆਂ ਨੇ।
ਕਿਆ ਬਾਤ। ਹੂੰ।
ਕਹਿੰਦੇ ਇਹਨਾਂ ਦਾ ਕੀ ਕਰੀਏ? ਮੈਂ ਕਿਹਾ ਨਹੀਂ, ਇਹਨਾਂ ਨੂੰ ਮਾਫ ਕਰ ਦਿਓ, ਕੋਈ ਨਾ, ਮੇਰੇ ਨਾਲ ਆਏ ਹੈ।
ਹੂੰ। ਜੀ।
ਅਤੇ ਉਹ ਨਿਕਲ ਗਏ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਈ, ਅਸੀਂ ਬੜੇ ਆਰਾਮ ਨਾਲ ਉੱਥੋਂ ਨਿਕਲ ਗਏ।
ਹੂੰ। ਮਤਲਬ ਇਸ ਗੱਲ 'ਚ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜਿਨ੍ਹਾਂ ਨੇ।
ਜਿਹੜਾ ਆਹ ਹੈ ਨਾ, ਇਹ ਬਹੁਤ ਅੱਛਾ ਹੈਗਾ, ਇਹ ਸਭ ਤੋਂ ਵੱਡਾ ਬਾਊਂਸਰ ਹੈ ਤੁਹਾਡਾ।
ਹੂੰ। ਹੂੰ। ਬਿਲਕੁਲ। ਅੱਛਾ, ਕਦੀ ਅਜਿਹਾ ਹੋਇਆ ਵੀ ਤੁਸੀਂ ਇਕੱਲੇ ਗਏ ਹੋਵੋ ਕਿਸੇ ਪ੍ਰੋਗਰਾਮ 'ਤੇ ਜਾਂ ਕੁਛ ਅਜਿਹਾ ਹੋ ਗਿਆ ਹੋਏ, ਤੁਸੀਂ Bouncers ਨਾ ਖੜ੍ਹੇ ਹੋਣ?
ਇੱਕ ਵਾਰੀ ਬਾਊਂਸਰ ਨਾਲ ਲਿਜਾਣ ਨਾਲ ਪੰਗਾ ਹੋ ਗਿਆ ਸੀਗਾ।
ਕੀ ਪੰਗਾ ਹੋਇਆ ਸੀ?
ਉਹ ਮੈਂ ਇੱਕ ਵਾਰੀ ਲੈ ਗਿਆ ਅਤੇ ਉਹ ਮੈਂ ਕੋਈ ਮੁੰਡਾ ਸੀਗਾ, ਹੁੰਦੇ ਤਾਂ ਮੁਹੱਬਤ ਕਰਨ ਵਾਲੇ ਹੀ ਨੇ, ਪਰ ਉਹਨੇ ਥੋੜ੍ਹਾ ਜਿਹਾ ਜਿੱਦਾਂ ਨਸ਼ਾ ਕੀਤਾ ਹੋਇਆ ਸੀਗਾ ਮੁੰਡੇ ਨੇ।
ਅੱਛਾ ਜੀ।
ਉਹ ਆ ਕੇ ਫੋਟੋ ਕਰਾਉਣੀ ਚਾਹੁੰਦਾ ਸੀਗਾ, ਉਹ ਮੇਰੇ ਬਾਊਂਸਰ ਨੇ ਉਹਨੂੰ ਪਹਿਲਾਂ ਹੀ ਰੋਕ ਦਿੱਤਾ।
ਹੂੰ।
ਉਹ ਦੋ ਵਾਰੀ ਰੋਕਿਆ, ਤੀਸਰੀ ਵਾਰ ਉਹ 7-8 ਜਾਣੇ ਸੀਗੇ, ਉਹ ਉੱਠ ਕੇ ਚਲੇ ਗਏ। ਉਸ ਤੋਂ ਬਾਅਦ ਜਦੋਂ ਅਸੀਂ ਪ੍ਰੋਗਰਾਮ ਕਰਕੇ ਨਿਕਲੇ ਤਾਂ ਉਹਨਾਂ ਨੇ ਜਿਹੜੇ ਮੋੜ ਤੋਂ ਅਸੀਂ ਲੰਘਣਾ ਸੀ, ਉੱਥੇ ਉਹ ਤਲਵਾਰਾਂ ਲੈ ਕੇ ਖੜ੍ਹੇ ਹੋਏ। ਫਿਰ ਮੇਰੇ ਬਾਊਂਸਰ ਸੀਗੇ ਨਾਲ ਦੋ ਮੁੰਡੇ, ਉਹ ਉਤਰੇ, ਉਤਰ ਕੇ ਕਹਿੰਦੇ ਆ ਕਿ ਭਾਜੀ ਤੁਸੀਂ ਵਿੱਚ ਹੀ ਬੈਠੇ ਹੋ, ਕੋਈ ਨਾ ਅਸੀਂ ਇਹਨਾਂ ਨੂੰ ਕਰਦੇ ਹਾਂ ਗੱਲ ਇਹਨਾਂ।
ਹੂੰ, ਹੂੰ।
ਮੈਂ ਕਿਹਾ ਹੁਣ ਇਹ ਤੁਹਾਡੇ ਕੰਮ ਕਰਨ ਵਾਲਾ ਨਹੀਂ ਹੈਗਾ, ਇੱਥੇ ਐਦਾਂ ਨਹੀਂ ਲੰਘਿਆ ਜਾਣਾ।
ਹੂੰ। ਬਿਲਕੁਲ।
ਜੇ ਤੁਸੀਂ ਇਹਨਾਂ ਨਾਲ ਅੜੋਗੇ, ਉਹਨਾਂ ਕੋਲ ਤਿੱਖੇ ਹਥਿਆਰ ਨੇ, ਉਹ ਤੁਹਾਡੇ ਮਾਰ ਸਕਦੇ ਆ, ਤੁਸੀਂ ਬੈਠੋ ਵਿੱਚ।
ਹੂੰ। ਬਿਲਕੁਲ।
ਮੈਂ ਬਾਹਰ ਨਿਕਲਿਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਕੀ ਪ੍ਰੋਬਲਮ ਕੀ ਹੈ?
ਹੂੰ।
ਕਹਿੰਦੇ ਭਾਈ ਸਾਹਿਬ ਤੁਹਾਡੇ ਬਾਊਂਸਰ ਨੂੰ ਕੁੱਟਣਾ, ਉਹਨੇ ਮੈਨੂੰ ਫੋਟੋ ਨਹੀਂ ਕਰਾਉਣ ਦਿੱਤੀ।
ਅੱਛਾ।
ਮੈਂ ਕਿਹਾ ਯਾਰ ਫੋਟੋ ਦੀ ਗੱਲ ਹੈ ਨਾ, ਤੁਸੀਂ ਹੁਣ ਕਰਾ ਲਓ।
ਹੂੰ ਹੂੰ
ਮੈਂ ਕਿਹਾ ਆਪਣੇ ਹਥਿਆਰ ਰੱਖੋ ਪਰੇ ਅਤੇ ਤੁਸੀਂ ਮੇਰੇ ਨਾਲ ਫੋਟੋਆਂ ਕਰਾ ਲਓ।
ਕਿਆ ਬਾਤ ਹੈ। ਹੂੰ
ਉਹਨਾਂ ਨੇ ਬੜੇ ਸਿਆਣੇ ਨਿਕਲੇ ਉਹ ਇਸ ਗੱਲੋਂ, ਧੰਨਵਾਦ ਵੀ ਉਹਨਾਂ ਦਾ ਕਿ ਉਹਨਾਂ ਨੇ ਕੋਈ ਖਰੂਦ ਨਹੀਂ ਕੀਤਾ।
ਹੂੰ
ਉਹਨਾਂ ਨੇ ਇੱਕ ਇੱਕ ਜਾਣੇ ਨੇ ਆਪਣਾ ਹਥਿਆਰ ਪਰੇ ਰੱਖਿਆ ਅਤੇ ਮੇਰੇ ਨਾਲ ਫੋਟੋਆਂ ਕਰਾਈਆਂ ਸਾਰਿਆਂ ਨੇ।
ਕਿਆ ਬਾਤ। ਹੂੰ
ਕਹਿੰਦੇ ਇਹਨਾਂ ਦਾ ਕੀ ਕਰੀਏ? ਮੈਂ ਕਿਹਾ ਨਹੀਂ, ਇਹਨਾਂ ਨੂੰ ਮਾਫ ਕਰ ਦਿਓ, ਕੋਈ ਨਾ, ਮੇਰੇ ਨਾਲ ਆਏ ਹੈ।
ਹੂੰ ਜੀ।
ਅਤੇ ਉਹ ਨਿਕਲ ਗਏ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਈ, ਅਸੀਂ ਬੜੇ ਆਰਾਮ ਨਾਲ ਉੱਥੋਂ ਨਿਕਲੇ।
ਹੂੰ। ਮਤਲਬ ਇਸ ਗੱਲ 'ਚ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜਿਨ੍ਹਾਂ ਨੇ।
ਜਿਹੜਾ ਆਹ ਹੈ ਨਾ, ਇਹ ਬਹੁਤ ਅੱਛਾ ਹੈਗਾ, ਇਹ ਸਭ ਤੋਂ ਵੱਡਾ ਬਾਊਂਸਰ ਹੈ ਤੁਹਾਡਾ।
ਹੂੰ ਹੂੰ ਬਿਲਕੁਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।